ਅੱਜ ਚੌਥਾ ਦਿਨ ਹੋ ਗਿਆ ਬਠਿੰਡੇ ਆਏ ਨੂੰ ਤੇ ਨਹਾਉਣ ਦੀਆਂ ਸਲਾਹਾਂ ਬਣਦੀਆਂ ਸੀ ਕਿ ਮਣੀ ਮਿੱਤਰ ਦਾ ਫੋਨ ਆ ਗਿਆ ਕਿ ਆ ਜਾ ਭਾਈ, ਮੇਲੇ ਗੇਲੇ ਕਰ ਜਾ, ਹਾਂ ਫਿਰ ਅਸੀਂ ਵਾਪਸ ਹੋ ਜਾਂਗੇ। ਐ ਲੱਗ ਜਾ ਭਰਾਵਾ। ਹਾਂ, ਇਟਲੀ ਵਾਲੇ ਮਿੱਤਰ ਨੂੰ ਮਿਲ ਆਈਏ ਤੇ ਉਸ ਤੋਂ ਪਹਿਲਾਂ ਮਣੀ ਮਿੱਤਰ ਭਾਈ ਆਪਾਂ ਨੂੰ ਨਵੀਂ ਲੈਣ ਆਇਆ। ਲੋਟਾਂ ਚੜ੍ਹਦੀ ਕਲਾ ਚ ਮਾਹੌਲ ਚਲੀ ਨਾ ਨਾ, ਮੈਂ ਤਾਂ ਉਹ ਬਾਹਲੇ ਯਾਰ 6 ਵਜੇ ਦੇ ਉੱਠੇ ਹੋਏ ਆ ਮੈਂ ਤੇ ਪਿੰਡੋਂ ਮਿੱਤਰ ਹੋਰ ਇੱਕ ਆਇਆ ਹੋਇਆ ਜੋਤ, ਤੇ ਇਹ ਉਹਨੂੰ ਮੈਂ ਕਿਹਾ ਮੈਂ ਨਹਾਉਣਾ ਯਾਰ, ਤੇ ਫਿਰ ਮੈਂ ਕਿਹਾ ਮਣੀ ਨੂੰ ਮਿਲ ਕੇ ਆਉਣਾ ਹੈ।
ਤੂੰ ਵੀ ਐ ਤਾਂ ਨਹੀਂ ਕਹਿੰਦਾ ਵੀ ਰੋਜ਼ ਹੀ ਸਵੇਰੇ ਹੀ ਫੋਨ ਕਰ ਦਿੰਦੇ ਆ ਅੰਦਰ ਤੇ ਮੁੜ ਕੇ ਆਉਂਦੇ ਨਹੀਂ। ਅੱਛਾ। ਮੈਂ ਮਣੀ ਭਾਈ ਨੂੰ ਕਹੀ ਜਾਂਦਾ ਸੀਗਾ, ਮੈਂ ਕਿਹਾ ਬਾਈ ਕਹੂਗਾ ਵੀ ਐਂ ਕਰਕੇ ਟਾਈਮ ਨਾਲ ਹੀ ਫੋਨ ਕਰ ਲੈਂਦਾ ਵੀ ਕਿੱਥੇ ਰਹਿ ਗਿਆ ਸੇਵਕਾ ਵੀ ਆ ਜਾ।
ਨਾ ਨਾ ਨਾ, ਲੋੜ ਆ ਮਣੀ ਨੂੰ ਮਿਲ ਕੇ ਆਉਣਾ। ਤੇ ਖੈਰ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਤੇ ਸਵਾਗਤ ਆ ਆਪਣੇ ਅੱਜ ਦੇ ਨਵੇਂ ਬਲੌਗ 'ਚ। ਅੱਜ 30 ਸਾਉਣ ਲੱਗ ਜਾ ਭਰਾਵਾ, 30 ਸਾਉਣ 14 ਅਗਸਤ ਬਰਾ 2024 ਦਿਨ ਬੁੱਧਵਾਰ ਦਾ, ਤੇ ਦਿਖਾਉਂਦੇ ਆ ਪੂਰੇ ਦਿਨ ਦਾ ਮਾਹੌਲ ਚਾਲ। ਤੇ ਅੱਜ ਪਿੰਡ ਵਾਪਸ ਜਾਵਾਂਗੇ, 4 ਦਿਨ ਹੋ ਗਏ ਪਿੰਡੋਂ ਆਇਆਂ ਨੂੰ ਤੇ ਉੱਧਰ ਜੇ ਗਏ ਇੱਥੇ। ਹਾਂ ਚੱਲ ਬਹੁਤ ਸਾਰੇ ਮਿੱਤਰਾਂ ਨਾਲ ਮੇਲੇ ਗੇਲੇ ਕਰੇ, ਬਹੁਤ ਸਾਰੀਆਂ ਪੁਰਾਣੀਆਂ ਯਾਦਾਂ ਤਾਜ਼ਾ ਕਰੀਆਂ। ਤੇ ਬਸ ਹੁਣ ਮਣੀ ਨੇ ਵੀ ਅੱਜ ਇੱਥੋਂ ਚਲੇ ਜਾਣਾ ਤੇ 23 ਤਰੀਕ ਨੂੰ ਜਾਊਗਾ ਨਾ ਇਟਲੀ ਨੂੰ। ਤੇ ਬਸ ਇੱਥੇ ਉਹ ਵੀ 4 ਦਿਨ ਆਪਦੀਆਂ ਯਾਦਾਂ ਤਾਜ਼ੇ ਕਰਨ ਆਇਆ ਸੀਗਾ। ਪਰਦੇਸੀ ਬੰਦਾ ਹੀ ਕਹਿ ਸਕਦੇ ਹੁਣ ਤਾਂ ਉਹਨੂੰ, ਕਿਉਂਕਿ ਨੌਜਵਾਨ ਹੁਣ ਇਟਲੀ ਵਾਲਾ ਉਹ। ਤੇ ਬਾਕੀ ਗੱਲਬਾਤ ਕਰਦੇ ਆਂ, ਜੁੜੇ ਰਹੋ channel ਦੇ ਨਾਲ ਤੇ ਐਂਡ ਤੱਕ ਜਰੂਰ ਦੇਖਿਓ ਵੀਡੀਓ। ਨਵੇਂ ਆਇਓ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾਜ਼ਮੀ ਕਰ ਲਿਓ। ਤੇ ਅੱਜ ਦਾ ਦਿਨ ਸ਼ਾਮ ਤੱਕ ਹੋਰ ਦੇਖਦੇ ਆਂ ਨਜ਼ਾਰੇ ਬਠਿੰਡੇ ਦੇ। ਵਾਹਿਗੁਰੂ
ਥੋੜਾ ਥੱਲੇ ਕਰ, ਬਾਹਲਾ ਉੱਤੇ ਹੋ ਜਾਊਗਾ, ਥੱਲੇ ਕਰ, ਮੈਂ ਤੈਨੂੰ ਦੱਸ ਦਿੰਦਾ। ਇਹ ਜਾਂ ਇੱਕ ਕੋਨੇ ਤੇ ਕਰ।
ਇੱਧਰ ਨੂੰ ਕਰਾਂ ਮੂੰਹ ਕੇ ਇੱਧਰ ਨੂੰ ਕਰਦਾ ਥੋੜਾ ਜਿਹਾ।
ਆਹ ਸਹੀ ਹੈ।
ਵਾਹਿਗੁਰੂ। ਹਾਂ ਕੱਲ ਨੂੰ 15 ਅਗਸਤ ਆ ਤੇ ਮਣੀ ਮਿੱਤਰ ਕਹਿੰਦਾ ਜਾਂਦੇ ਜਾਂਦੇ ਭਾਈ ਆਪਣਾ ਝੰਡਾ ਲਹਿਰਾ ਜੀਏ ਦੇਸ਼ ਦਾ ਆਪਣੀ ਛੱਤ ਤੇ, ਮਣੀ ਦਾ ਘਰ। ਤੇ ਇਹ ਮੌਂਟੀ ਉਹੀ ਆ ਜਿੱਥੇ ਅਸੀਂ ਪਹਿਲੀ ਵਾਰੀ ਬਹਿ ਕੇ ਮੈਂ ਤੇ ਮਣੀ ਨੇ ਗੱਲਾਂ ਕਰੀਆਂ ਸੀ, ਜਿੱਥੋਂ ਸਾਡੀ ਦੋਸਤੀ ਗੂੜੀ ਹੋਈ ਸੀ ਤੇ ਲਗਾਤਾਰ 2 ਘੰਟੇ ਬੈਠੇ ਵਾਰਤਾਲਾਪ ਹੋਈ ਸੀ। ਇੱਥੇ ਸਾਡੇ ਇੰਨੇ ਦੁੱਖ ਸੁੱਖ ਕਰੇ ਸੀਗੇ ਕਿ ਜਿੱਥੋਂ ਬਸ ਪਿਆਰ ਸਾਡਾ ਬਹੁਤ ਜ਼ਿਆਦਾ ਗੂੜਾ ਹੋ ਗਿਆ ਸੀਗਾ। ਤੇ ਆਪਣੇ ਮਿੱਤਰ ਦਾ ਫੋਨ ਆ ਗਿਆ ਸੀ ਮਣੀ ਉਹਦੇ ਤੜਕੀ ਯਾਰ, ਮੈਂ ਤੈਨੂੰ ਉਦੋਂ ਗੱਲ ਨਹੀਂ ਦੱਸੀ ਸੀਗੀ ਕਿ ਆਪਣਾ ਉਹ ਹੋਰ ਮਿੱਤਰ ਰਹਿੰਦਾ ਸੀ ਪਹਿਲਾਂ, ਉਹ ਕਹਿੰਦਾ ਵੀ ਭਾਈ ਮੈਂ ਤਾਂ ਕਦੇ ਬਾਹਲੇ ਬੁਲਾਏ ਜੇ ਨਹੀਂ। ਉਹ ਕਹਿੰਦਾ ਮੈਂ ਕਦੋਂ ਆਖਿਆ ਸੀ ਵੀ ਤੈਨੂੰ ਬੁਲਾਏ ਨਹੀਂ ਇਹਨੇ ਇਹ ਗੱਲਬਾਤ।
ਇੱਥੋਂ ਬਣਨੀ ਨਹੀਂ ਤਾਂ ਨੀਚੋਂ ਬੰਨਣ।
ਤੇ ਮਿੱਤਰਾ ਆਏ ਨਹੀਂ ਸੀਗੇ, ਵੈਸੇ ਉਹ ਗੱਲ ਕਰੀ ਸੀ ਕਾਹਲ 'ਚ, ਚੱਲ ਹੋ ਜਾਂਦੀ ਹੈ ਕਈ ਵਾਰੀ ਹਨਾ।
ਹਾਂ
ਤੇ ਉਹਨੂੰ ਮੈਂ ਕਿਹਾ ਕੋਈ ਨਾ ਤੂੰ ਟੈਨਸ਼ਨ ਨਾ ਲੈ, ਤੇ ਮਣੀ ਨੂੰ ਪਤਾ ਮੈਂ ਕਿਹਾ ਤੇਰੇ ਨਾਲ ਵੀ ਭਾਈ ਸੋਹਣਾ ਪਿਆਰ ਸੀਗਾ।
ਹਾਂ, ਸਹੀ ਹੈ ਨਾ।
ਹਾਂ ਤੇ ਬਾਕੀ ਉਦੋਂ ਦਾ ਬਾਈ ਪਿਆਰ ਬਣਿਆ ਹੋਇਆ ਤੇ ਪ੍ਰਮਾਤਮਾ ਬਣਾਈ ਰੱਖੇ।
ਬਿਲਕੁਲ ਬਿਲਕੁਲ। ਹਾਂਜੀ।
ਨਾ ਨਾ, ਬਿਲਕੁਲ
ਅੱਜ ਕਿਹੋ ਜਿਹਾ ਲੱਗ ਰਿਹਾ ਮਣੀ, ਇੱਥੋਂ ਜਾਏਗਾ ਬਠਿੰਡੇ ਦੀਆਂ ਯਾਦਾਂ ਤਾਜ਼ਾ ਕਰਕੇ?
ਬਸ ਪੁੱਛਣਾ ਕਿਹੋ ਜਿਹਾ ਲੱਗੀ ਜਾਂਦਾ। ਆਵਾਂਗੇ ਹੁਣ, ਆਵਾਂਗੇ ਜਲਦੀ ਮੁੜ ਕੇ ਆਵਾਂਗੇ।
ਪੁੱਛਣਾ ਯਾਰਾ ਹਾਲ ਹੈ। ਛੇਤੀ ਗੇੜਾ ਮਾਰੇਗਾ?
ਹਾਂ, ਹੁਣ ਛੇਤੀ।
ਛੱਕਾ ਤਾਂ ਨਹੀਂ ਲਾਉਂਦਾ?
ਨਾ ਨਾ ਨਾ, ਹੁਣ ਤਾਂ ਸਿੰਗਲ ਹੀ ਲਵਾਂਗੇ।
ਚੌਂਕੇ ਨਾਲ ਡੰਗ ਲਾ ਲਈ ਯਾਰ। ਸਿੰਗਲ ਸਿੰਗਲ ਰਨ ਚੱਲਣਗੇ।
ਹੁਣ ਫਰਵਰੀ ਚ ਆਊਂਗਾ।
ਠੀਕ ਹੈ।
ਲੋ ਮੁੰਡੇ ਲਹਿਰਾਤਾ ਕਹਿੰਦੇ ਝੰਡਾ।
ਵਾਹ, ਗੱਲਬਾਤ ਇੱਧਰ ਇੱਧਰਲੇ ਪਾਸੇ ਹੈ।
ਹਾਂ,
ਇਹਦਾ ਹਵਾ ਜਦੋਂ ਉੱਡੂਗੀ ਉਦੋਂ।
ਨਹੀਂ ਉਹ ਆਪਾਂ ਡੰਡਾ ਹੀ ਬੰਨ ਦਿੰਦੇ ਹਾਂ, ਸਿੱਧੇ ਹੀ ਖੜਾ ਰਹਿ ਜੂ ਇਹ, ਕਿ ਨਹੀਂ ਮਣੀ?
ਦੂਸਰਾ ਲਾ ਲੈਂਦੇ, ਸਟੈਂਡਿੰਗ ਵਾਲਾ ਲਾ ਲੈਂਦੇ ਆ।
ਸਹੀ ਹੈ।
ਹਾਂ, ਆ ਬਠਿੰਡੇ ਸ਼ਹਿਰ ਦਾ ਨਜ਼ਾਰਾ ਤੇ ਥਰਮਲ ਅੱਜ ਫੇਰ ਬਈ।
ਚਲੋ ਠੀਕ ਆ ਅੰਕਲ ਜੀ।
ਹਾਂ, ਇੱਕ ਵਾਰੀ ਇੱਥੋਂ ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਨੇ ਹੈਗੇ। ਤੇ ਮੌਸਮ ਬੱਦਲਵਾਈ ਵਾਲਾ ਬਣਿਆ ਹੋਇਆ ਤੇ ਉਹ ਸਾਹਮਣੇ
ਠੀਕ ਹੈ,
ਟਾਈਮ ਹੋਵੇ ਜ਼ਰੂਰ।
ਰੋਡ ਆ, ਮੇਨ ਰੋਡ ਆ।
ਜੇ ਟਾਈਮ ਹੋਇਆ ਤਾਂ ਮੈਂ ਹਾਂਜੀ ਹਾਂਜੀ ਨਹੀਂ ਮੈਂ ਘਰੇ ਆਇਆ ਸੀ।
ਸਮਾਂ ਬਹੁਤ ਕੱਢਣਾ ਔਖਾ।
ਆਇਓ।
ਆ ਲੈਣੇ ਆ ਜੀ ਬਦਾਮ? ਨਹੀਂ ਲੈਣਾ।
ਨਹੀਂ ਲੈਣੇ, ਚਲੋ ਹੀ ਦੇ ਦਿੰਦੇ ਹਾਂ।
ਇਹ ਭਾਈ ਮਿੱਤਰ ਸਾਡਾ ਪਹਿਲਾਂ ਤੋਂ ਥੋੜਾ ਜਿਹਾ ਦਿਆਲੂ ਵੱਧ ਆ। ਕਿਉਂ ਭਾਈ ਮਿੱਤਰਾ?
ਹਾਂਜੀ, ਇਹ ਮੁੰਡਾ ਪੂਰਾ ਦਿਆਲੂ ਆ ਸਾਡਾ। ਜੈ ਜੈਕਾਰ ਕਰਾਉਂਦਾ ਮੁੰਡਾ ਇਟਲੀ ਵਾਲਾ ਸਾਡਾ।
ਚੱਲ ਸੋਹਣੀ ਗੱਲ ਹੈ ਯਾਰ, ਬਜ਼ੁਰਗਾਂ ਪ੍ਰਤੀ ਪਿਆਰ ਜ਼ਿਆਦੇ ਆ।
ਮਾਤਾ ਦੁਆ ਦੇ ਮੁੰਡੇ ਨੂੰ ਸਾਡੇ ਨੂੰ ਪੂਰੀ। अरे शादी होगी, लड़की भी एक साल की ऐसे करो।
ਲੜਕੀ ਤਾਂ ਹੈ, ਲੜਕੀ ਕੀ ਲੜਕੀ ਵੀ ਹੋਗੀ। ਹਾਂ, ਲੜਕੀ ਸੁੰਦਰ ਮਿਲੇਗੀ ਕਹਿੰਦੇ।
चल ये बढ़िया है, ये सही डील है।
ਠੀਕ ਹੈ। ਹੈਂ? ਹਾਂ, ਉਹ ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਲਈ ਸੀ, ਉਹ ਅੰਦਰ ਵੜ ਕੇ।
ਮੈਂ ਕਿਹਾ ਬਸ ਬਾਬਾ ਠੀਕ ਆ, ਠੀਕ ਆ, ਮੈਨੂੰ ਆਇਆ ਤੁਹਾਡੇ ਕਰਕੇ ਹਾਂ, ਉਹ ਕਹਿ ਕੇ ਨਹੀਂ ਆਇਆ ਸੀ ਇੱਕ ਬਈ ਚੱਲੇ ਕੋਈ
ਨਾ ਨਾ, ਮੈਂ ਅੱਛਾ ਅੱਛਾ,
ਉਹਨੇ ਕਿਹਾ ਮੇਰਾ ਜਾ ਕੇ ਯਾਰ ਕੋਈ ਨਾ ਯਾਰ ਵਿੱਚ ਹੀ ਰਹਿ
ਨੀ, ਕੋਈ ਨੀ,
ਚੱਲ ਆ ਜਾ।
ਜਾ ਕਰਾਂ ਵੀ ਦੇਖੀ ਯਾਰ ਮੇਰੀ।
ਨਹੀਂ ਨਹੀਂ, ਹੁਣ ਆਇਆ ਤੁਰਿਆ। ਬਸ ਠੀਕ ਆ, ਮੁੱਛਾਂ ਤੇਰੀਆਂ।
ਮੈਂ ਕਿਹਾ ਵਲੌਗ ਚ ਆਉਣਾ ਫਿਰ।
ਹਾਂ ਬਈ, ਤੇ ਕਰ ਚੱਲੇ ਪਰਦੇਸੀ ਵੀਰ ਮੇਲੇ ਗੇਲੇ ਭਾਈ ਮਣੀ ਬਠਿੰਡੇ ਵਾਲਾ, ਨਹੀਂ ਹੁਣ ਤਾਂ ਇਟਲੀ ਵਾਲਾ ਸੱਚ ਨਾ।
ਨਾ ਭਰਾਵਾ, ਇੱਥੋਂ ਦੇ ਹੀ ਰਹਿਣਾ, ਇੱਥੋਂ ਹੀ ਗਏ ਆ ਧੱਕੇ
ਬਠਿੰਡੇ ਵਾਲਾ ਮੈਂ।
ਪਰ ਇਹ ਗੱਲ ਇਹ ਹੈ ਬਈ, ਖੂਨ ਚ ਬੰਦੇ ਦੇ ਪੰਜਾਬ ਹੀ ਰਹਿੰਦਾ ਗਾ, ਜਿੱਥੋਂ ਦਾ ਜੰਮਿਆ ਪਲਿਆ ਹੁੰਦਾ ਉੱਥੋਂ ਦੀ ਧਰਤੀ
ਖਾਂਦੇ।
ਜਾ ਵਾ ਜਾ।
ਨਾਲ ਬੰਦੇ ਨਾਲ ਮੋਹ ਜ਼ਿਆਦੇ ਹੁੰਦਾ ਗਾ। ਤੇ ਇਹ ਮਿੱਤਰ ਪਿਆਰੇ, ਚੜ੍ਹਦੀ ਕਲਾ ਮਾਹੌਲ ਆ।
ਪੂਰਾ ਇੱਕ ਨੰਬਰ ਮਾਹੌਲ ਆ ਬਾਬਾ।
ਹਾਂ, ਤੇ ਹੁਣ ਫਰਵਰੀ ਚ ਪੱਕਾ ਆਉਣਾ।
ਹਰ ਵਿੱਚ ਪੂਰੀ ਪੂਰੀ ਕੋਸ਼ਿਸ਼ ਆ ਆਪਣੇ ਵੱਲੋਂ, ਬਾਕੀ ਦੇਖਦੇ ਛੁੱਟੀ ਮਿਲਣ ਤੇ ਆ।
ਇੱਕ ਉਹ ਆਪਾਂ ਉਦੋਂ ਗਾਣਾ ਸੁਣਦੇ ਹੁੰਦੇ ਸੀ, ਵਾਅਦਾ ਨਹੀਂ ਕਰਦਾ ਕੋਸ਼ਿਸ਼ ਕਰਾਂਗਾ ਮੈਂ ਇਸ ਵਾਰ ਦੀਵਾਲੀ ਤੇਰੇ ਨਾਲ ਮਨਾਵਾਂ ਮਾਂ।
ਮਨਾਵਾਂ ਮੈਂ, ਇੱਥੇ ਵੀ ਮਜਬੂਰੀ ਹੈ, ਇੱਥੇ ਵੀ ਜ਼ਰੂਰੀ ਆ, ਸਾਡੀ ਮਜਬੂਰੀ ਆ।
ਉਹ ਬਹੁਤ, ਹਾਂ, ਇੱਥੇ ਹੀ ਮਜਬੂਰੀ ਆ।
ਜੇ ਖੰਭ ਹੋਵਣ ਤਾਂ ਉੱਡ ਕੇ ਆ ਜਾਵਾਂ ਮਾਂ, ਵਾਅਦਾ ਨਹੀਂ ਕਰਦਾ ਕੋਸ਼ਿਸ਼ ਕਰਾਂਗਾ, ਜੋਗੀ ਦਾ ਗਾਣਾ ਸੀ।
ਹਾਂ, ਜੋ ਕਿ ਤੂੰ ਮੈਨੂੰ ਦੱਸਿਆ ਜਦੋਂ ਗਿਆ ਸੀ ਨਵਾਂ ਨਵਾਂ ਨਾ ਤੂੰ।
ਵਾਹ ਵਾਹ ਵਾਹ।
ਅਜੇ ਠਹਿਰ ਕੇ ਮਾਰਨੀ ਤਾੜੀਆਂ ਅੱਧਾ ਘੰਟਾ।
ਵਾਹ ਵਾਹ ਵਾਹ।
ਹਾਂ, ਇਹ ਬਾਈ ਪੂਰੇ ਰੌਣਕੀ ਸੁਭਾਅ ਦੇ ਮਿੱਤਰ ਨੇਗੇ।
ਸਹੀ ਆ।
ਹਾਂ
ਤੇ ਬਹੁਤ ਸੁਣਿਆ ਉਦੋਂ ਤੂੰ ਮੈਨੂੰ ਦੱਸਿਆ, ਮੈਂ ਪਰਦੇਸੀ ਬੰਦਾ ਨਹੀਂ ਸੀਗਾ ਹਨਾ, ਮਤਲਬ ਆਪਾਂ ਤਾਂ ਇੱਥੋਂ ਦੇ ਸੀ, ਪਰ ਉਹ ਫੀਲਿੰਗ ਆਪਾਂ ਫੀਲ ਕਰ ਸਕਦੇ ਹਾਂ ਵੀ ਬੰਦਾ ਜਿਹੜਾ ਇੱਥੋਂ ਛੱਡ ਕੇ ਜਾਂਦਾ ਆਪਦਾ ਘਰ ਪਰਿਵਾਰ ਹਨਾ, ਉਹਦੇ ਵਾਸਤੇ ਬਹੁਤ ਔਖਾ ਹੁੰਦਾ।
ਹਾਂ, ਬਿਲਕੁਲ
ਤੇ ਚੰਗਾ ਮਿੱਤਰਾ, ਜਾਂਦੀ ਵਾਰ ਦੇ ਮੇਲੇ ਗਿਲੇ ਫੜੀ ਬਈ ਫੋਨ ਜਾਂਦੀ ਵਾਰ ਦੇ।
ਬਿਲਕੁਲ। ਹਾਂ, ਠੀਕ ਹੈ,
ਲਓ, ਮੈਂ ਤਾਂ ਹੀ ਖੜਾ ਸੀਗਾ।
ਠੀਕ ਆ,
ਓਕੇ ਬਾਈ।
ਹਾਂ, ਜਾਂਦੀ ਵਾਰ ਦੇ ਤਾਂ ਨਹੀਂ ਹੈਗੇ, ਬਸ ਆਪਾਂ ਮਿਲਦੇ ਰਵਾਂਗੇ।
ਮਿਲਦੇ ਰਵਾਂਗੇ।
ਹਾਂ,
ਅੱਛਾ ਤੈਨੂੰ ਸਾਡਾ ਜਾਂਦੀ ਵਾਰ ਦਾ ਸਲਾਮ, ਇਹੀ ਸਾਡੇ ਪਿਆਰ ਦਾ ਸੁਨੇਹਾ ਤੇਰੇ ਨਾਲ, ਸਾਨੂੰ ਤੇਰੀ ਯਾਦ ਆਉਂਦੀ ਰਹਿਣੀ ਸੁਬਾਹ ਸ਼ਾਮ।
ਫਰਵਰੀ ਤੱਕ। ਸੁਬਾਹ ਸ਼ਾਮ।
ਵਾਹ,
ਵਾਹ ਵਾਹ ਵਾਹ, ਇਰਸ਼ਾਦ।
ਚੱਲ ਸਹੀ ਹੈ,
ਸਹੀ ਆ। ਚੰਗਾ ਮਿੱਤਰਾ,
ਓਕੇ,
ਹਾਂ, ਆਪਾਂ ਤਾਂ ਕੋਈ ਗੱਲ ਨਹੀਂ, ਇੱਥੇ ਆ, ਮਿਲ ਲਾਂਗੇ।
ਠੀਕ ਆ ਯਾਰ, ਆਪਾਂ ਤਾਂ ਆ ਜੀ ਬਠਿੰਡੇ ਹੀ ਹੁੰਦੇ ਆ ਆਪਾਂ ਤਾਂ।
ਠੀਕ ਆ ਬਾਈ, ਆਪਾਂ ਤਾਂ ਮਿਲਦੇ ਹੀ ਰਹਿਣੇ ਆ।
ਹਾਂ ਯਾਰ, ਫਿਰ ਤੂੰ ਵੀ ਮਿਲ ਲੈ।
ਚੱਲ ਠੀਕ ਹੈ ਸੇਵਕ ਬਾਈ, ਮਿਲਦੇ ਆ।
ਹਾਂ ਜ਼ਰੂਰ ਹੈ,
ਨਹੀਂ ਯਾਰ ਬਾਈ, ਖੁਸ਼ੀ ਹੁੰਦੀ ਹੈ ਜਦੋਂ।
ਓਕੇ,
ਮਿਹਰ ਬਣਾਈ ਰੱਖੇ
ਬਸ ਬਸ ਹੁਣ
ਚੰਗਾ ਬਾਈ।
ਤੇਰੇ ਤੇ, ਠੀਕ ਆ?
ਚੱਲਦੇ ਹੈਗੇ ਹੈਂ।
ਠੀਕ ਆ ਜਾਨੇ।
ਹਾਂ, ਚੱਲ ਸਹੀ ਹੈ ਬਾਈ, ਓਕੇ ਓਕੇ, ਮਿਲ
ਚੱਲ ਠੀਕ ਹੈ ਮਿੱਤਰਾ, ਬਾਰ-ਬਾਰ ਜੱਫੀਆਂ ਪਈ ਜਾਣਗੀਆਂ ਜਿੰਨਾ ਚਿਰ ਖੜੇ ਰਹੇ।
ਹਾਂ, ਜੱਫੀਆਂ ਤਾਂ ਪੈਂਦੀਆਂ ਹੀ ਰਹਿਣੀਆਂ ਚਾਹੀਦੀਆਂ।
ਨਵੀਂ ਠੀਕ ਚੰਗਾ।
ਆਇਓ ਜੀ।
ਅੱਛਾ ਵੀ ਬੱਤੀ ਕਰ ਸਟਾਰਟ। ਉਹ ਬਸ ਇੰਨੀ ਸੇਵਾ ਨੂੰ ਕੀ ਹੈਗਾ।
ਠੀਕ ਆ ਬਾਬੇ, ਚੱਲ ਠੀਕ ਆ।
ਨਹੀਂ, ਫਰਜ਼ ਹੈ
ਮਿਲਦੇ ਆ ਮੈਂ।
ਠੀਕ ਹੈ, ਉਹ ਤੂੰ
ਸਾਡਾ ਯਾਰ।
ਚੰਗਾ ਗੋਪੀ ਬਾਈ, ਮਿਲ
ਲਵ you ਆ, ਠੀਕ ਆ, ਬਹੁਤ ਬਹੁਤ ਸਾਰਾ।
ਲਵ you ਤੁਹਾਨੂੰ ਦੋਵਾਂ ਨੂੰ ਬਾਈ, ਮਿਲਦੇ ਆ ਫਿਰ।
ਹਾਂ, ਟਰੱਕ ਭਰ ਕੇ, ਟ੍ਰੇਨ ਭਰ ਕੇ।
ਟਰੱਕ ਭਰ ਕੇ ਕੀ, ਟ੍ਰੇਨ ਭਰ ਕੇ ਜਾਂ ਜਹਾਜ਼ ਭਰ ਕੇ, ਸਮੁੰਦਰੀ ਉਹ ਵੀ
ਤੇ
ਬਸ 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 ਬਸ
ਵੱਡਾ।
ਚੱਲ
ਬਸ।
ਚੱਲ ਸਹੀ ਆ,
ਉਹ ਯਾਰ ਹੋਰ ਆਉਣ ਦੇ ਮਾੜਾ ਜਿਹਾ ਪਿਆਰ।
ਲਵ you, ਆਉਣਗੇ।
ਚੱਲ ਓਕੇ।
ਠੀਕ ਹੈ ਬਾਈ।
ਠੀਕ ਆ,
ਠੀਕ ਆ ਬਾਈ, ਸਤਿ ਸ੍ਰੀ ਅਕਾਲ। ਠੀਕ ਹੈ ਮਿੱਤਰਾ, ਫਰਵਰੀ
ਫਰਵਰੀ ਚ ਮਿਲਦੇ ਆ।
ਇਹਨੇ ਹੁਣ ਉੱਥੇ ਹੀ ਖੜਾ ਰਹਿਣਾ ਉਹਨਾਂ ਚਿਰ। ਠੀਕ ਆ ਭਰਾਵਾ,
ਜਾਣਾ ਤਾਂ ਪੈਣਾ ਹੀ ਆ ਯਾਰ, ਕੀ ਕਰੀਏ,
ਜਾਣਾ ਤਾਂ ਪਊਗਾ ਹੀ ਛੱਡ ਕੇ ਘਰ ਕੇ, ਨਹੀਂ ਦਾਣਾ ਪਾਣੀ ਚੁਗਣ ਜਾਣਾ ਪਊਗਾ ਬਈ।
ਇਹਦਾ ਦਾਣਾ ਪਾਣੀ ਲਿਖਿਆ।
ਹਾਂ
ਕਿੱਥੇ ਗਏ ਜਾਣਾ ਆਪਾਂ ਯਾਰ?
ਬਸ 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 ਬਸ, ਬਸ ਖਾਣਾ ਆ ਗਿਆ ਮਿੱਤਰਾ ਆਪਣਾ, ਚਾਹ ਪਾਣੀ, ਰੋਟੀ ਟੁੱਕ, ਦੁੱਧ ਦਹੀਂ ਲੱਸੀ, ਇਹ ਸਾਰਾ ਕੁਝ ਘਰੇ ਜਾ ਕੇ ਖਾਣਾ ਪੀਣਾ।
ਬਸ ਤੇਰੀ ਕਿਰਪਾ। ਠੀਕ ਆ, ਖਾ ਲਾਂਗੇ ਕੋਈ ਨਾ।
ਇਹ ਮੈਂ ਹੱਸਦਾ ਹੁੰਦਾ ਆਪਦੇ ਮਿੱਤਰਾਂ ਨੂੰ।
ਦੋ ਖਾ ਖਾ, ਨਹੀਂ ਨਹੀਂ ਖਾ, ਬਸ ਕਿਰਪਾ, ਮਿਲਦੇ ਆ।
ਤੇ ਆ ਜਾ ਚੱਲਦੇ ਆਂ, ਜਿੱਦਾਂ ਆਇਆ ਦੁਬਾਰੇ ਫਿਰ ਮੈਂ ਜ਼ਰੂਰ ਮਿਲ ਕੇ ਜਾਊਂ ਤੈਨੂੰ ਤੇ ਨਵੀਂ ਨੂੰ।
ਮੇਰਾ ਨੰਬਰ ਲੈ ਲਈ ਮੈਨੂੰ ਅੱਛਾ, ਹੋਰ ਤਾਂ ਬਾਕੀ ਆਪਾਂ ਐਡ ਹੈਗੇ ਆ, ਕੋਈ ਨਾ ਦੇਖਦਾ ਰਹਿਣਾ ਮੈਂ ਵਲੌਗ ਤੇਰੇ ਐਂ, ਬਸ ਨੇਰੀ ਠਾਈ ਰੱਖ ਬਸ।
ਤੇਰਾ ਨੰਬਰ ਕੋਈ ਚੱਕਰ ਨਹੀਂ ਮੈਨੂੰ। ਠੀਕ ਹੈ, ਜ਼ਰੂਰ ਜ਼ਰੂਰ ਜ਼ਰੂਰ, ਧੰਨਵਾਦ ਬਾਈ ਸਾਡੇ। ਹਾਂ ਠੀਕ ਹੈ, ਚੰਗਾ ਫਿਰ ਮਿੱਤਰਾ, ਮਿਲਦੇ ਆਂ ਬ੍ਰੇਕ ਤੋਂ ਬਾਅਦ।
ਠੀਕ ਆ ਬਾਈ, ਮਿਲਦੇ ਆ ਬਸ।
ਤੇ ਇਹਨਾਂ ਵੀਰਾਂ ਨੂੰ ਬਈ ਮੈਂ ਬਹੁਤ ਸਮੇਂ ਬਾਅਦ ਮਿਲਿਆ, ਮਣੀ ਤੋਂ ਬਾਅਦ ਮਤਲਬ ਇਹਨਾਂ ਨੂੰ ਵੀ ਨਹੀਂ ਮਿਲਿਆ ਸੀਗਾ। ਤੇ ਮਣੀ ਦੇ ਮਿੱਤਰ ਨੇ, ਆਪਣੇ ਮਿੱਤਰ ਨੇ, ਤੇ ਇਹ ਬਸ ਆਪਣੇ ਨਾਲ channel ਕਰਕੇ ਜੁੜੇ ਹੋਏ ਸੀਗੇ ਤਾਂ ਕਰਕੇ।
ਹਾਂ, ਤੇ ਬਸ ਬਾਈ ਅੱਗ ਠਾਈ ਰੱਖਣੀ ਆ, ਜਿਵੇਂ ਠਾ ਰੱਖੀ ਆ ਉਵੇਂ ਅੱਗ ਲੱਗੀ ਰਹਿਣੀ ਚਾਹੀਦੀ ਆ ਬਸ ਪੂਰੀ।
ਨਹੀਂ ਯਾਰ, ਆਪਾਂ ਤਾਂ ਅੱਗ ਬੁਝਾਉਣ ਦਾ ਕੰਮ ਕਰਦੇ ਆ।
ਨਹੀਂ ਨਹੀਂ, ਉਹ ਵਲੌਗ ਬਣਾਉਣ ਚ ਕਹੀ ਜਾਂਦਾ, ਉਵੇਂ ਨਹੀਂ, ਉਵੇਂ ਤਾਂ ਠੀਕ ਆ।
ਠੀਕ ਆ, ਮਾੜਾ ਜਿਹਾ ਉਰਾਂ ਹੋਇਆ, ਗੱਡੀ ਆ ਗਈ।
ਮਿਲਦੇ ਆ ਫਿਰ ਯਾਰ, ਓਕੇ ਆ, ਲਵ you ਆ।
ਠੀਕ ਹੈ, ਜ਼ਰੂਰ ਬਾਈ, ਧੰਨਵਾਦ, ਲਵ you ਭਰਾ।
ਠੀਕ ਆ, ਠੀਕ, ਓਕੇ।
ਠੀਕ ਹੈ।
ਆ ਭਾਈ ਦਾ ਵੇਲਾ ਹੋ ਗਿਆ ਤੇ ਨੌਜਵਾਨ ਸਾਰੇ ਨਹਾਈ ਧੋਈ ਜਾਂਦੇ ਆ, ਪੋਣੀਆਂ ਕਰੀ ਜਾਂਦੇ ਆ, ਆਪੋ ਉਹਦੇ ਕੰਮ ਧੰਦਿਆਂ ਵੱਲ ਹੋਈ ਜਾਂਦੇ ਆ। ਪਹਿਲਾਂ ਡਿਊਟੀਆਂ ਲਾਏ, ਦੁਬਾਰੇ ਨਹਾ ਧੋ ਕੇ। ਹਾਂ, ਪਤਾ ਲੱਗ ਜੂਗਾ, ਆਪਾਂ ਕੱਟ ਦੇਂਗੇ। ਠੀਕ ਹੈ। ਹਾਂ ਬਿੱਲਿਆ, ਤੂੰ ਜਾ, ਸਾਰਾ ਕੰਮ ਸੰਭਾਲ ਲਾਂਗੇ ਅਸੀਂ। ਹਾਂ,
ਕਿਵੇਂ ਬੁਲਟ ਨਹੀਂ ਸਟਾਰਟ ਹੁੰਦਾ ਓਏ? ਹੈਂ? ਗੁਲਾਬ ਨੂੰ ਇੰਨਾ ਮਾੜਾ ਸਮਝ ਰੱਖਿਆ ਓਏ। ਗੁੱਡ ਓਏ। ਉਹ ਬਹੁਤੇ ਸੋਹਣੇ, ਉਹ ਬਹੁਤੇ ਸੋਹਣੇ। ਬਿੱਲੇ, ਉਹ ਬਿੱਲੇ।
ਪੌਣਾ ਇੱਕ ਹੋ ਗਿਆ ਹੋਊ। ਬਸ ਇੱਧਰ ਹੀ ਤਾਰ ਦੇ, ਇੱਥੋਂ ਮੁੜ ਜੀ। ਚੰਗਾ ਮਿੱਤਰਾ, ਮਿਲਦੇ ਆ ਬ੍ਰੇਕ ਤੋਂ ਬਾਅਦ।
ਓਕੇ ਬਾਸ, ਜ਼ਰੂਰ।
ਆਏਗਾ ਪਿੰਡ ਤੂੰ ਅੱਜ?
ਪਿੰਡ ਆਉਂਗਾ, ਆਉਣਾ ਬਸ ਮੈਂ ਤੇਰੇ ਪਿੱਛੇ।
ਚੰਗਾ, ਠੀਕ ਹੈ, ਓਕੇ ਸਰ। ਹਾਂ, ਇਹਨਾਂ ਨੌਜਵਾਨਾਂ ਨੇ ਵੀ ਪਿੰਡ ਆਉਣਾ ਸੀ, ਬਿੱਲੇ ਨੇ ਵੀ, ਜੋਤ ਨੇ ਵੀ, ਸ਼ਾਮ ਤੱਕ। ਤੇ ਮੈਂ ਕਿਹਾ ਇਹਨਾਂ ਨੂੰ, ਮੈਂ ਕਿਹਾ ਕੋਈ ਕੰਮ ਕਾਰ ਦੇਖਦਾ ਜਾ ਕੇ ਤੇ ਤੁਸੀਂ ਆ ਜਿਓ, ਤੇ ਨਹੀਂ ਬੰਦਾ ਫਿਰ ਹੋਰ ਲੇਟ ਹੋ ਜਾਂਦਾ ਤੇ ਸ਼ਾਮ ਨੂੰ ਐ ਨਹੀਂ ਪਤਾ ਫਿਰ ਰੈਟ ਟਲ ਜਾਂਦੀ ਅੱਜ ਕਿ ਨਹੀਂ ਜਾਂਦੇ। ਤੇ ਆਪਦਾ ਦੇਖਦੇ ਜਾ ਕੇ ਪਿੰਡ ਵਾਲਾ ਮਾਹੌਲ ਚਾਲ ਤੇ ਖੇਤਾਂ ਵਾਲੀ ਗੱਲਬਾਤ। ਫਿਲਹਾਲ ਇੱਥੋਂ ਬੱਸ ਚੜ੍ਹਦੇ ਹਾਂ ਆਪਾਂ ਸਿੱਧੀ ਸਰਦੂਲਗੜ੍ਹ ਵਾਲੀ, ਉਤਰਦੇ ਹਾਂ ਜਾ ਕੇ ਪਿੰਡ। ਹਾਂ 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 ਹਾਂ।
ਮੰਡੀ ਆ ਰਹੀ ਆ।
ਸਰਦੂਲਗੜ੍ਹ ਰੋਡ ਹੀ surtia ਸਿੱਧੀ।
ਛੱਪੜ ਤੇ ਲਾ ਦਿਓ ਬਾਈ, ਛੱਪੜ ਤੇ। ਇੱਥੇ ਨਵੀਂ ਸੜਕ ਤੇ ਪੈਰ ਰੱਖਿਆ ਚੋਬਰਾਂ ਨੇ। ਜਿੱਦੇ ਆਪਾਂ ਗਏ ਸੀ ਉੱਦੇ ਅੰਦਾਜ਼ਾ ਜਿਹਾ ਲੱਗ ਗਿਆ ਸੀ ਕਿ ਬਈ ਸੜਕ ਜੀ ਪੱਟੀ ਪਈ ਆ, ਨਵੀਂ ਬਣੂਗੀ। ਉਹ ਕੀ ਹਾਲ ਆ ਬਾਈ ਵੱਡੇ ਭਾਈ ਜੱਗਾ ਸਿੰਘ? ਗਰਮੀ 'ਚ ਬੈਠੇ ਘੁੰਗਰਾਲੇ ਜਿਹੇ ਹੋਏ। ਹਾਂ, ਬੋਲ ਕੇ ਜਵਾਬ ਦੇਦਾ ਕੱਲਾ। ਤੇ ਆ ਗਏ ਨੌਜਵਾਨ ਉਹੀ ਵਾਪਸ ਆਪਣੀ ਗਰਮੀ 'ਚ ਦੇ ਆ ਕੇ ਘਰ ਪਰਿਵਾਰ ਤੇ ਖੇਤ ਕੰਮਕਾਰ ਵੇਖਦੇ ਆ। ਨੌਜਵਾਨਾਂ ਠੀਕ ਹੈ? ਤਲਵੰਡੀ ਤੋਂ ਆਇਆ ਸੀ ਜੋਤ ਤਾਂ ਉੱਥੇ ਫਿਰਦਾ ਸੀਗਾ। ਹੁਣ ਗਏ ਸੀ ਸ਼ਾਪਿੰਗ ਕਰਨ, ਉਹ ਕਹਿੰਦੇ ਸ਼ਾਮ ਨੂੰ ਚੱਲਾਂਗੇ। ਮੈਂ ਕਿਹਾ ਮੈਂ ਤਾਂ ਹੁਣੇ ਹੀ ਚੱਲਦਾ ਯਾਰ। ਹਾਂ, ਵੜ ਗਿਆ ਨੌਜਵਾਨ ਘਰੇ ਤੇ ਸਾਰੇ ਤੋਂ ਪਹਿਲਾਂ ਪਾਪੇ ਨੂੰ ਸਤਿ ਸ੍ਰੀ ਅਕਾਲ ਬੁਲਾਈ, ਫਿਰ ਆਪਣਾ ਚੋਬਰ ਭਾਈ। ਕੀ ਹਾਲ ਆ? ਲੋਟ ਆ? ਨੀਰਾ ਪਾ ਕੇ ਰਹਿਣਾ। ਠੀਕ ਹੈ। ਹਾਂ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਭਾਈ। ਖਾਓ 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 ਖਾਓ। ਠੀਕ ਹੈ। ਮੰਮੀ ਮੈਂ ਆ ਗਿਆ। ਕਿੱਥੇ ਗਏ ਨੇ? ਗੱਗੂ ਗਏ? ਠੀਕ ਆ, ਮੇਰਾ ਬੋਲ ਮਾਰਿਆ ਉਹੀ ਗਿਆ ਗੱਗੂ। ਉਹ ਕਿਵੇਂ ਨੌਜਵਾਨਾ? ਤਾਜ ਇੱਧਰ ਫਿਰਦਾ, ਸਕੂਲ ਨਹੀਂ ਗਿਆ ਅੱਜ? ਉਹ ਹੀ ਲੱਗਦਾ ਪਾਪਾ ਭਾਰੀ ਨਹੀਂ ਹੈਗੇ।
ਤਾਂ ਤੇ ਦਿੱਤਾ ਕਹਿੰਦਾ ਟੋਂਗ ਇੱਥੇ ਲਾ ਦੇ, ਇੱਥੇ ਲਾ ਦੇ, ਨਾਲ
ਹੈਂ, ਕੂਲਰ ਲਾਉਣਾ ਹੋਊ ਇੱਥੇ ਹਵਾ ਦੇ ਦਾਂਗੇ।
ਨਾਲ ਲਾ ਦੇ, ਇਹਦੇ ਨਾਲ ਲਾ ਕੇ ਰੱਖ ਦੇ।
ਇਹਦੇ ਨਾਲ
ਐਵੇਂ।
ਇਹਨੂੰ ਆਈ ਆਖਿਆ ਮਰਜੀ ਕੋਲੇ
ਆ ਦੇਖ ਕੌਣ ਆ ਗਿਆ ਸਾਜੀ, ਕੌਣ ਆ ਗਿਆ?
ਲੈ।
ਆ ਕਦੋਂ
ਦਿਮਾਗ ਹੀ ਨਹੀਂ ਬੜੀ ਗੱਲ।
ਤੂੰ ਮੈਨੂੰ ਭੁੱਲ ਹੀ ਗਈ ਜਮੀ।
ਕੋਈ ਮਾਰਦੀ ਹੁੰਦੀ ਆ।
ਇਹ ਅੱਛੇ ਭਤੀਜੇ ਗਏ,
ਕਦੇ ਐ ਕਦੇ ਕਦੇ ਮੋਜਾ ਆਉਂਦਾ ਹੁੰਦਾ ਐ, ਕਦੇ ਐ ਕਦੇ ਜਾ ਕੇ ਕਦੇ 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 ਮੋਜਾ ਆਉਂਦਾ ਹੁੰਦਾ ਐ ਕਦੇ।
ਦੋ ਦੰਦ ਨਿਕਲ ਕੇ ਜਮੀ ਬੋੜੀ ਹੋ ਗਈ।
ਅਰੇ ਜੀਭ
ਬਠਿੰਡੇ ਤੋਂ ਆਉਂਦੇ ਸਾਰ ਨੌਜਵਾਨਾਂ ਨੇ ਮੇਰਾ ਸਵਾਗਤ ਕੀਤਾ ਯੂਰੀਆ ਦੇ ਗੱਟੇ ਰੇਹੜੀ ਤੇ ਧਰ ਕੇ। ਹਾਂ, ਖੇਤ ਚੱਲੇ ਆ ਹੁਣ। ਇੱਧਰਲੇ ਖੇਤ ਪਛੇਤਾ ਝੋਨਾ ਲਾਇਆ ਸੀ ਜਿਹੜਾ, ਉਹਦੀ ਯੂਰੀਆ ਰਹਿੰਦੀ ਆ।
ਵਾਹਿਗੁਰੂ। ਖੇਤ ਆ ਕੇ ਨਵੇਂ ਬਣਾ ਲਏ ਝਰੂੰਗੇ ਯਾਰਾਂ ਨੇ ਤੇ ਮੈਂ ਤੇ ਮਨਪ੍ਰੀਤ ਖਿਲਾਰਦਾ ਗਰੇ ਤੇ ਉਹ ਨੌਜਵਾਨ ਗੱਗੂ ਦਾਤੀ ਚੱਕ ਕੇ ਕੱਖ ਪੱਟਣ ਵਾਲੇ ਪਾਸੇ ਵਗ ਗਿਆ। ਉਹ ਕਹਿੰਦਾ ਮੈਂ ਉਹਨੇ ਕੱਖਾਂ ਤੇ ਜੁੱਟੀ ਲਾ ਲੈਣਾ। ਬਾਹਲੇ ਆ ਕਿ ਡਲੇ ਇਹ ਬਣ ਗਏ ਪਏ ਪਈ। ਵਾਹਿਗੁਰੂ। ਇਹ ਆਪਣਾ ਉਹ ਵਿਸ਼ੇਤਾ ਝੋਨਾ ਪਈ ਹਾਂ ਜਿਹੜਾ ਹੁਣੀ ਮਗਰੋਂ ਲਾਇਆ ਸੀ ਥੋੜੇ ਦਿਨ ਪਹਿਲਾਂ। ਠੀਕ ਹੈ, ਹੋਰ ਬੋਲ ਭਾਈ ਇੱਕ ਵਾਰੀ ਕੋਲੇ ਸਵਾਗਤ ਕਰਿਆ ਕੋਲੇ ਖੇਤ ਆਉਂਦੇ ਸਾਰ। ਹਾਂ ਧੋਤੇ ਦੋਨੇ ਦਿਨੇ ਕੱਟੇ। ਸੈਲਫ ਲੱਗਿਆ ਰਹਿ ਜਾਂਦਾ। ਦੰਦ ਕਢਾ ਲਓ, ਜਦੋਂ ਵਿਹਲਾ ਹੁੰਦਾ ਉਦੋਂ ਬਹੁਤ ਖੁਸ਼ ਹੁੰਦਾ। ਖੜ ਜਾ ਓਏ। ਜਾਂਦੇ ਆ ਨੌਜਵਾਨ ਢੋਲੀਆਂ ਵਾਲੇ। ਪਾਣੀ ਧਾਣੀ ਤਾਂ ਪੀ ਲੈਣ ਦੇ ਯਾਰ, ਐ ਕਿਉਂ ਕਰਦੇ ਹੋ? ਹਾਂ ਵਾਹਿਗੁਰੂ। ਹੁਣ ਨੱਚ ਲਾ ਲੈ। ਘਰੇ ਜਾਣ ਦਾ ਬੜਾ ਚਾਅ ਰਹਿੰਦਾ ਹਨਾ। ਇਹਨੇ ਬਾਈ ਕੱਖਾਂ ਤੇ ਡਿਊਟੀ ਲਾਤੀ ਨੌਜਵਾਨ ਨੇ, ਉਦੋਂ ਤੱਕ 10 ਕੱਖ ਪੱਟ ਤੇ ਇੱਕ ਢੇਰੀ ਲਾਤੀ। ਠੀਕ ਹੈ ਮੇਰੇ, ਠੀਕ ਹੈ, ਠੀਕ ਹੈ। ਹਾਂਜੀ ਸਰ, ਤਕੜੇ ਹੋ ਡੇਅਰੀ ਵਾਲਿਓ।
ਹਾਂਜੀ, ਹੈਲੋ। ਬਾਵਾ ਹੋ ਗਿਆ ਮੈਂ ਨਾ 2-3 ਦਿਨਾਂ ਜੀ।
ਅੱਛਾ, ਤੋਂ ਲਾਈ ਹੁੰਦਾ।
ਸੋਹਣਾ ਹੈ ਨਾ ਮੈਂ?
ਬਹੁਤ ਸੋਹਣਾ ਵਾ ਵਿਚਾਰਾ।
ਹਾਂ ਭੋਲੂ।
ਕੱਚੀ ਹੁੰਦੀ ਹੈ ਫਿਰ ਬਾਹਲੀ ਸੋਹਣੀ ਲੱਗਦੀ।
ਹੋਰ ਪਿਛਲੇ ਸਾਲ ਵੀ ਬਾਈ ਸਾਡੀ ਗਾਂ ਨੇ ਬੱਚਾ ਦਿੱਤਾ ਸੀ, ਉਹਦੇ ਪੈਰ 'ਚ ਵਿੰਗੇ ਸੀ ਵਿਚਾਰੇ।
ਪਾਣੀ ਧਰਿਆ ਸੀ, ਮੈਂ ਕਿਹਾ ਚੱਲ ਪੀ ਲਈਏ।
ਜਿਹੜੇ ਪਹਿਲਾਂ ਵੀਰ ਜੁੜੇ ਹੋਏ ਉਹਨਾਂ ਨੂੰ ਤਾਂ ਯਾਦ ਹੋਊ ਹਨਾ।
ਹੁੰਦੇ ਸੀ ਜੇ ਮੁੰਡਾ
ਹਾਂ, ਥੋੜੇ ਦਿਨਾਂ 'ਚ ਗੁਜ਼ਰ ਗਿਆ ਸੀ ਵਿਚਾਰਾ ਉਹ।
ਤੁਰਨ ਨਹੀਂ ਲੱਗਦਾ ਸਕਦਾ ਵਿਚਾਰਾ ਤਾਂ।
ਹਾਂ, ਤੇ ਤੁਰਨ ਲੱਗਿਆ ਨਹੀਂ, ਵਾਹਵਾ ਇਲਾਜ ਜਿਹਾ ਕਰਵਾਇਆ ਸੀਗਾ, ਫਿਰ ਨਹੀਂ ਗੱਲ ਬਣੀ ਸੀਗੀ ਉਹਦੀ। ਤੇ 2 ਦਿਨ ਹੋ ਗਏ ਮਾਤਾ ਦੀ ਗੈਰ ਹਾਜ਼ਰੀ ਲੱਗ ਜਾਂਦੀ ਸੀ ਬਲੌਗ 'ਚ, 3 ਦਿਨ ਹੋ ਗਏ।
ਨਾ ਮੈਂ ਅੱਜ ਹਾਜ਼ਰੀ ਲਾਉਣੀ, ਅੱਜ ਹਾਜ਼ਰੀ ਲਾਉਣੀ।
ਤੇ ਮੰਮੀ ਹੁਣ ਸੌਣ ਲੱਗੇ ਸੀ ਸਮਾਂ।
ਸਤਿ ਸ੍ਰੀ ਅਕਾਲ ਬੇਟਾ, ਤੁਹਾਨੂੰ ਸਾਰਿਆਂ ਨੂੰ ਧੰਨਵਾਦ ਤੁਹਾਡੇ ਬਾਹਲਾ ਬਾਹਲਾ। ਅੱਜ 4 ਦਿਨਾਂ ਤੋਂ ਕਮੈਂਟ ਭੇਜਦੀਆਂ, ਕਮੈਂਟ ਭੇਜਿਓ ਜਰੂਰ, ਲਾਇਕ ਸ਼ੇਅਰ ਜਰੂਰ ਕਰੋ, ਕਮੈਂਟ ਵੀ ਭੇਜਿਓ। ਫੇਸਬੁੱਕ ਤੇ ਦੇਖਦੇ ਫੋਲੋ ਵੀ ਕਰਿਓ। ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜਰੂਰ ਦੇਖਣਾ, ਅੱਧ ਵਿਚਾਲੇ ਨਹੀਂ ਛੱਡਣਾ। ਤੇ ਧੰਨਵਾਦ ਭਾਈ ਤੁਹਾਡੇ, ਸਤਿ ਸ੍ਰੀ ਅਕਾਲ।
ਠੀਕ ਹੈ।
ਦੋ ਵਾਰ ਦੋ ਵਾਰ ਇੱਧਰ ਆਏਗਾ, ਇੱਦਾਂ ਕਰਦਾ ਇਹ ਲੰਘ ਗਿਆ ਬਾਂਦਰ ਵਾਲੇ ਰਾਹ ਕੰਨੀ, ਨਹਿਰੇ ਨਹਿਰ ਵਗ ਗਿਆ ਤੇ ਇੰਨਾ ਲਸ਼ਕਦਾ ਸੀ ਚਾਰ ਚਫੇਰਾ, ਬਹੁਤ ਲਸ਼ਕਦਾ ਸੀ।
ਕਿੱਧਰ ਗਿਆ ਬੱਦਲ ਮੰਮੀ? ਤੁਸੀਂ ਕਹਿੰਦੇ ਸੀ ਮੀਂਹ ਆਈ ਜਾਂਦਾ।
ਚੰਗਾ ਭਾਈ, ਪੈਣੀ ਆ ਮੈਂ ਕੂਲਰ ਕੋਲੇ ਜਾਂਦੀ
ਠੀਕ ਆ ਮਾਈ, ਸਤਿ ਸ੍ਰੀ ਅਕਾਲ। ਮਾਤਾ ਨੇ ਮੈਨੂੰ ਅੰਦਰ ਆਵਾਜ਼ ਮਾਰੀ, ਕਹਿੰਦੇ ਬਈ ਬੱਦਲ ਬਾਹਲਾ ਚੜਿਆ ਆਉਂਦਾ। ਮੈਂ ਕਿਹਾ ਚੱਲ ਧੰਨ ਭਾਗ ਬਈ, ਹਵਾ ਹੀ ਤਾਂ ਠੰਡੀ ਆਉਣ ਲੱਗ ਗਈ ਮਾੜੀ ਮੰਮੀ ਨਾ।
ਗਾਜਦਾ ਤਾਂ ਹੁਣ ਵੀ ਹੋਊਗਾ ਮੈਨੂੰ ਤਾਂ ਲੱਗਦਾ। ਹਾਂ, ਪਈ ਜਾਂਦਾ ਮੀਂਹ।
ਹਾਂ, ਗਰਮੀ ਬਹੁਤ ਆ ਅੱਜ ਬਈ। ਕੁਛ ਤਾਂ ਮੈਂ ਉੱਥੋਂ ਸ਼ਹਿਰੋਂ ਆਇਆ 2-3 ਦਿਨ ਲਾ ਕੇ ਬਠਿੰਡੇ ਤੋਂ, ਤਾਂ ਕਰਕੇ ਵੀ ਫਰਕ ਲੱਗਿਆ ਥੋੜ੍ਹਾ ਹਲਕਾ ਜਿਹਾ ਗਰਮੀ ਦਾ ਬੰਦੇ ਦਾ ਫਰਕ ਪੈ ਜਾਂਦਾ। 2-3 ਕੁ ਦਿਨ ਉੱਥੇ ਬਸ ਅੰਦਰ ਬਾਹਰ ਜੇ ਫਿਰਦੇ ਰਹੇ, ਉੱਥੇ ਇੰਨਾ ਮਹਿਸੂਸ ਨਹੀਂ ਹੁੰਦਾ ਬੰਦੇ ਨੂੰ ਜਿੰਨਾ ਇੱਥੇ ਆਪਣੇ ਪਿੰਡ 'ਚ ਜਾਂ ਆਪਦੇ ਗਰਾਂ ਜਿੱਥੇ ਆਪਦੇ ਕੰਮ ਕਾਰ 'ਚ ਜਿਹੜੀ ਗਰਮੀ ਮਹਿਸੂਸ ਹੁੰਦੀ ਆ। ਫਿਲਹਾਲ ਆਪਾਂ ਵਾਪਸ ਪਹੁੰਚ ਗਏ ਹਾਂ ਆਪਦੇ ਪਿੰਡ ਤੇ ਕੱਲ੍ਹ ਨੂੰ ਆਪਦੀ ਜ਼ਿੰਦਗੀ ਰੋਜ਼ ਵਾਲੀ ਸ਼ੁਰੂ ਕਰ ਦਿਆਂਗੇ। ਤੇ ਬਹੁਤ ਸਾਰਾ ਧੰਨਵਾਦ, ਪਿਆਰ ਸਤਿਕਾਰ ਸਾਰੇ ਵੀਰਾਂ ਵਾਸਤੇ ਜਿਹੜੇ channel ਦੇ ਨਾਲ, ਪੇਜ ਦੇ ਨਾਲ ਜੁੜੇ ਹੋਏ ਆ। ਉੱਥੇ ਬਲੌਗ ਕੁਛ ਖਾਸ ਨਹੀਂ ਬਣਾਏ, ਅਸਲ 'ਚ ਗੱਲਾਂ ਬਾਤਾਂ ਮਿੱਤਰਾਂ ਨਾਲ ਥੋੜ੍ਹੀਆਂ ਜ਼ਿਆਦਾ ਹੋ ਜਾਂਦੀਆਂ, ਤਾਂ ਕਈ ਵਾਰੀ ਫਿਰ ਉਹੋ ਜਿਹਾ ਮਨ ਨਹੀਂ ਖੁੱਲ੍ਹਦਾ ਗਾ, ਤੇ ਤਾਂ ਕਰਕੇ। ਤੇ ਉਮੀਦ ਕਰਦਾ ਤੁਸੀਂ ਉਹਨਾਂ ਕਾ ਐਡਜਸਟ ਕਰ ਲਿਓ ਜਿਹੇ ਜਿਹੀ ਗੱਲਬਾਤ ਉੱਥੇ ਆਪਣੀ ਹੋਈ। ਤੇ ਮਣੀ ਮਿੱਤਰ ਨੂੰ ਮਿਲਿਆ ਏ ਬਸ ਇੱਥੋਂ ਬਠਿੰਡੇ ਲਾ ਕੇ 4 ਕੁ ਦਿਨ ਉਹ ਵੀ ਚਲਾ ਗਿਆ ਉਹ, ਬਸ ਥੋੜ੍ਹੇ ਦਿਨਾਂ ਤੱਕ ਚੜ੍ਹ ਜੂ ਜਹਾਜ਼, ਹੁਣ ਬਠਿੰਡੇ ਦੁਬਾਰੇ ਨਹੀਂ ਆਉਣਾ ਉਹਨੇ। ਤੇ ਮਤਲਬ ਹੁਣ ਸਿੱਧਾ ਇਟਲੀ ਚਲਾ ਜਾਣਾ ਅਗਲੀ ਵਾਰੀ ਆਇਆ ਜਦੋਂ ਉਦੋਂ ਆਊਗਾ। ਤੇ ਉਹਦੇ ਮੰਮੀ ਡੈਡੀ ਤੇ ਛੋਟਾ ਭਾਈ ਨਵੀ, ਇਹਨਾਂ ਦਾ ਸਾਰਾ ਪਰਿਵਾਰ ਇਟਲੀ ਆ। ਇਹ 2014 'ਚ ਗਿਆ ਸੀਗਾ ਤੇ ਇਹਦੇ ਡੈਡੀ ਸੀਗੇ ਪਹਿਲਾਂ ਉੱਥੇ, ਤੇ ਫਿਰ ਸਾਰਾ ਪਰਿਵਾਰ ਹੌਲੀ ਹੌਲੀ ਕਰਕੇ ਇਹਨਾਂ ਦਾ ਚਲਾ ਗਿਆ ਸਾਰੇ। ਰਾਜੀ ਖੁਸ਼ੀ ਮਾਮਲਾ ਵਧੀਆ, ਪਰਮਾਤਮਾ ਰਾਜੀ ਖੁਸ਼ੀ ਰੱਖੇ ਸਾਰਿਆਂ ਨੂੰ। ਤੇ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ। ਜੁੜੇ ਰਹੋ channel ਦੇ ਨਾਲ। ਮਿਲਦੇ ਹਾਂ ਕੱਲ੍ਹ ਨੂੰ ਸਵੇਰੇ 7 ਵਜੇ ਨਵੇਂ ਪ੍ਰੋਗਰਾਮ ਦੇ ਨਾਲ। ਸੁਣਨ ਚ ਆਇਆ ਕਿ ਅਗਲੇ ਹਫਤੇ ਬਈ ਮੀਂਹ ਸੋਹਣਾ ਚੰਗਾ ਆਊਗਾ, ਤੇ ਬਾਕੀ ਮੀਂਹ ਆਏ ਤੋਂ ਪਤਾ ਲੱਗੂਗਾ, ਮੀਂਹ ਆਏ ਤੋਂ ਜਾਣਾਂਗੇ। ਤੇ ਫਿਲਹਾਲ ਤਾਂ ਹੁਣ ਤੱਕ ਦੀ ਰਿਪੋਰਟ ਮੀਂਹ ਦੀ ਸਾਡੇ ਵਾਲੇ ਪਾਸੇ ਠੀਕ ਠਾਕ ਹੀ ਰਹੀ ਹੈ। ਇੱਕ ਦੋ ਕੁ ਵਾਰੀ ਮੀਂਹ ਆਇਆ ਬਸ, 4-5 ਉਂਗਲਾਂ ਬਸ, ਇੰਨਾ ਕੁ ਬਸ, ਚੱਲ ਇੰਨੇ ਨਾਲ ਹੀ ਫਸਲ ਨੂੰ ਸਹਾਰਾ ਹੋ ਜਾਂਦਾ। ਤੇ ਬਾਕੀ ਤੁਸੀਂ ਰਿਪੋਰਟ ਦੱਸ ਦਿਓ ਬਈ ਕਿੱਥੇ ਦੇਖ ਰਹੇ ਹੋ ਤੇ ਕਿੱਥੇ ਮੀਂਹ ਦੀ ਰਿਪੋਰਟ ਤੁਹਾਡੇ ਕਿਵੇਂ ਰਹੀ। ਤੇ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਜੁੜੇ ਰਹੋ channel ਦੇ ਨਾਲ।